ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਬਈ ਅੱਜ ਆਪਾਂ ਆਏ ਸੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਦੇ ਗੁਰੂ ਘਰ ਆ, ਕਿਉਂਕਿ ਬਈ ਇੱਥੇ ਦਰਬਾਰ ਸਾਹਿਬ ਦਾ ਲੈਟਰ ਪੈ ਰਿਹਾ। ਆਜੋ ਤੁਹਾਨੂੰ ਦਿਖਾਉਂਦੇ ਆ ਆਪਾਂ ਗੁਰੂ ਘਰ। ਇਹ ਬਈ ਮੇਨ ਗੇਟ ਹੈ ਗੁਰੂ ਘਰ ਦਾ। ਉਹ ਸਾਹਮਣੇ ਨਵੀਂ ਬਿਲਡਿੰਗ ਬਣ ਰਹੀ ਹੈਗੀ, ਅੱਜ ਲੈਟਰ ਪੈਣਾ ਹੈਗਾ। ਬਾਕੀ ਤੁਹਾਨੂੰ ਦਿਖਾਉਂਦੇ ਆ ਬਈ ਪਹਿਲਾਂ ਮਹਾਰਾਜ ਸਾਹਿਬ ਦਾ ਪ੍ਰਕਾਸ਼। ਇਹ ਦਰਬਾਰ ਸਾਹਿਬ ਹੈ ਜੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇਗੇ।
ਸੰਗਤਾਂ ਦਾ ਇਕੱਠ ਹੈ, ਸੰਗਤਾਂ ਵਾਸਤੇ ਸੇਵਾ ਤੇ ਲੰਗਰ ਤਿਆਰ ਕੀਤਾ ਗਿਆ।
ਅਰਦਾਸ ਹੋ ਰਹੀ ਹੈ।
ਲੰਗਰ ਸਜਾਉਂਦਿਆਂ ਤੁਹਾਡੇ ਗੁਰਾਂ ਦੀ ਮੱਤ ਬਖਸ਼ੋ, ਜਿਤ ਮਰਿਆਦਾ ਅਨੁਸਾਰ ਲੰਗਰ ਸਜਾਉਂਦੇ ਜਰਾ ਬਖਸ਼ ਕੇ ਖਾਲਸਾ ਜੀ ਕਿਰਪਾ ਕਰੋ ਜੀ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿਧ ਵਰਤਾਏ, ਕਰੀ ਪਾਤਸ਼ਾਹ ਸੋਚ ਮਿੱਤਰਾਂ ਲਾਓ ਭੋਜਨ। ਅੱਜ ਗੁਰਾਂ ਸੰਗਤ ਝੋਲੀ ਦੇ ਢੋਲ ਕੇ ਲੰਗਰ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਛਕੇ ਵਾਹਿਗੁਰੂ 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 ਫਤਿਹ। ਸੱਚੇ ਪਾਤਸ਼ਾਹ ਜੀ ਬਹੁਤ ਲੰਗਰ ਤਪਦੇ ਰਹਿਣ, ਵਰਤਾਂ ਦਰਗਾਹ ਨੂੰ ਭੇਜਣੀਆਂ। ਪਿੱਛਨ ਮੂਲ ਨਾਥ ਵਿੱਚ ਚਿਰਾਗ ਕਾਲ ਸਭ ਦੇ ਪੁੱਤਰਾਂ ਦਾ ਨਾਮ ਸਾਰੇ ਸੰਗਤਾਂ ਨੂੰ ਕੇ ਪਾਜਨਾ ਧਾਰੇ ਸੰਗਤ ਧਾਰੇ ਵਾਸਤੇ ਬੰਨੇ ਖਾਲਸਾ ਬੰਨੇ ਬੰਨੇ ਕਾਰਜ ਰਾਸ ਕਰਨੇ ਸੁਖ ਪਵਿੱਤਰ ਨਾਮ ਕਰਤਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਬਾਬਾ ਜੀ ਅਰਦਾਸ ਹੋ ਗਈ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਅੱਗੇ ਸੰਗਤ ਨੂੰ। ਇਸ ਸਾਈਡ ਬਈ ਅੱਜ ਲੈਟਰ ਪੈਣ ਦੀ ਖੁਸ਼ੀ 'ਚ ਜਲੇਬੀਆਂ ਬਣ ਰਹੀਆਂ ਨੇਗੀਆਂ। ਜਲੇਬੀਆਂ ਦੇ ਨਾਲ ਨਾਲ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈਗਾ। ਇਹ ਦੇਖ ਸਕਦੇ ਹੋ ਬਾਈ ਤੁਸੀਂ, ਪਕੌੜੇ ਤਿਆਰ ਕਰ ਰਹੇ ਨੇ ਆਪਣੇ ਹਲਵਾਈ ਵੀਰ। ਇੱਧਰ ਸੇਵਾਦਾਰ ਵੀਰ ਸੇਵਾ ਕਰ ਰਹੇ ਨੇ, ਇੱਧਰ ਮਾਤਾਵਾਂ ਭੈਣਾਂ ਆਪਣੀਆਂ ਲੰਗਰ ਬਣਾ ਰਹੀਆਂ ਨੇਗੀਆਂ। ਇੱਧਰ ਆਪਣੇ ਪ੍ਰਧਾਨ ਸਾਹਿਬ ਹੋਰੀ ਬੈਠੇ ਨੇ ਸਾਰੇ।
ਵੀਡੀਓ ਪਾਈ ਮਾਰੀ ਲਾਜ਼ਮੀ ਪਹਿਲਾਂ।
ਇੱਧਰ ਬਾਈ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ, ਚਾਹ ਪਾਣੀ। ਸੇਵਾਦਾਰ ਆਪਣੇ ਸੇਵਾ ਕਰ ਰਹੇ ਨੇ ਬਾਈ। ਇੱਧਰ ਚਾਹ ਪਾਣੀ ਦਾ ਲੰਗਰ ਚੱਲ ਰਿਹਾ ਹੈਗਾ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਬਾਈ ਜਿੱਧਰ ਆਪਣਾ ਪ੍ਰੋਗਰਾਮ ਸਟਾਰਟ ਹੈਗਾ। ਇਹ ਬਿਲਡਿੰਗ ਹੈ ਬਾਈ ਜਿਹਦਾ ਲੈਟਰ ਪੈਣਾ ਹੈਗਾ। ਤੁਹਾਨੂੰ ਦਿਖਾਉਣੇ ਆ ਸੰਗਤ ਕਿੰਨੀ ਆਈ ਹੋਈ ਹੈਗੀ।
ਟਰੈਕਟਰ ਟਰਾਲੀਆਂ ਬਾਈ ਭਰੇ ਖੜੇ ਨੇ ਸੀਮਿੰਟ ਦੀਆਂ। ਤੇ ਦੇਖ ਸਕਦੇ ਹੋ ਬਾਈ ਸੀਮਿੰਟ ਬਜਰੀ ਘੋਲਣ ਵਾਸਤੇ ਬਾਈ ਪਾਣੀ ਵੀ ਆਪਾਂ ਨਹਿਰ ਦਾ ਪਾਉਨੇ ਆਗੇ। ਇਹ ਦੇਖੋ ਬਾਈ ਇੱਧਰ ਬਾਈ ਜੇਸੀਬੀ ਬਰੇਤੀ ਭਰ ਰਹੀ ਹੈਗੀ। ਬਾਕੀ ਤੁਹਾਨੂੰ ਬਾਈ ਅੱਗੇ ਦਿਖਾਉਣੇ ਆ ਜਦੋਂ ਲੈਟਰ ਪੈਣਾ ਸਟਾਰਟ ਹੋਊਗਾ। ਸੰਗਤ ਬਹੁਤ ਹੈ ਬਾਈ, ਸ਼ਰਧਾ ਬਹੁਤ ਹੈ ਸੰਗਤ ਦੀ। ਇਹ ਦੇਖੋ ਬਾਈ ਅੱਜ ਦਰਬਾਰ ਸਾਹਿਬ ਦਾ ਲੈਟਰ ਪੈਣਾ ਹੈਗਾ। ਸੇਵਾਦਾਰ ਵੀਰ ਸਾਰੇ ਸੇਵਾ ਕਰਨ ਲੱਗੇ ਹੋਏ ਨੇਗੇ। ਇਧਰ ਆਪਣੇ ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ ਆ, ਪਾਣੀ ਪਿਆ ਰਹੇ ਹੈਗੇ। ਇੱਧਰ ਵੀ ਆਪਣੇ ਸੇਵਾਦਾਰ ਵੀਰ ਨੇ ਬਾਈ, ਮੰਜੇ ਖਿੱਚ ਰਹੇ ਉੱਪਰ। ਬਾਕੀ ਤੁਸੀਂ ਥੱਲੇ ਦੇਖ ਸਕਦੇ ਹੋ ਬਾਈ, ਬਰੇਤੀ, ਬਜਰੀ, ਸੀਮੈਂਟ ਸਭ ਕੁਛ ਆ ਤਿਆਰ ਹੈਗਾ ਬਸ। ਇਹ ਮਸ਼ੀਨਾਂ ਵੀੜੀਆਂ ਹੋਈਆਂ ਨੇ ਬਾਈ ਆਪਣੀਆਂ, ਤਿੰਨ ਮਸ਼ੀਨਾਂ ਲੱਗਣਗੀਆਂ। ਲਓ ਜੀ ਬਾਈ ਦੇਖੋ ਆਪਣੇ ਟਰੈਕਟਰ ਕਿੰਨੇ ਸੇਵਾਦਾਰ ਵੀਰ ਲੈ ਕੇ ਆਏ ਨੇਗੇ। ਸਾਰੇ ਟਰੈਕਟਰ ਭਰੇ ਖੜੇ ਨੇ ਬਾਈ, ਕੋਈ ਬਜਰੀ ਦਾ ਕੋਈ ਬਰੇਤੀ ਦਾ। ਇਹ ਪਾਣੀ ਵਾਲੀਆਂ ਟੈਂਕੀਆਂ ਨੇ ਬਾਈ, ਨਹਿਰ ਵਾਲਾ ਪਾਣੀ ਪਾਉਣਗੇ। ਇਹ ਬਾਬਾ ਜੀ ਆਏ ਹੋਏ ਨੇਗੇ ਬੁਢਲਾਡੇ ਵਾਲੇ, ਮਿੰਨੀ ਸੇਵਾਦਾਰ ਜੀ। ਬਾਕੀ ਅੱਗੇ ਦਿਖਾਉਂਦੇ ਆ ਬਾਈ ਤੁਹਾਨੂੰ ਜਦੋਂ ਤਿਆਰ ਕਰਨਗੇ ਜਾਂ ਲੈਟਰ ਪਾਉਣ ਲੱਗਣਗੇ, ਬਣੇ ਰਹੋ ਨਾਲ ਬਾਈ।
ਉਹ ਇਹਨਾਂ ਖੁਸ਼ੀਆਂ ਨੂੰ ਪ੍ਰਾਪਤੀਆਂ ਦੀਆਂ ਆਪ ਜੀ ਦੇ ਸਾਰੀਆਂ ਸੰਗਤਾਂ ਨੂੰ ਪੰਜ ਇੱਕ ਕੜਾਹ ਪ੍ਰਸਾਦ ਦੀ ਕਾਜ ਜਾਣ ਵਾਲੀ ਸੇਵਾ ਦਾ ਆਪਣੀ ਧੀਆਂ ਦੇ ਮਰਿਆਦਾ ਨੂੰ ਦਾਨ ਦੇ ਕਿਰਪਾ ਕਰੋ ਜੀ।
ਪ੍ਰਕਾਰ ਭੋਜਨ ਬਹੁ ਕੀਏ ਬਹੁ ਬਿੰਜਨ ਮਿਟਾਏ, ਤਰੀ ਪਾਤਸ਼ਾਹ ਸੋ ਮਿੱਤਰਾਂ ਲਾਗੋ ਭੋਗ ਸਵਾਏ। ਜੀਵਨ ਬਾਬਾ ਗੁਰਦਾਸ ਭੋਗ ਲਗੇ ਭੋਗ ਲੱਗਿਆ ਸੀਤ ਪ੍ਰਸਾਦ। ਸਾਧ ਸੰਗਤ ਮਰਦਾਨ ਦੀ ਆਗਿਆ ਵੀ ਛਕੇ ਵਾਹਿਗੁਰੂ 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 ਜੀ ਕੇ ਖਾਲਸਾ ਜੀ। ਲੋ ਲੰਗਰ ਤਪਦੇ ਰਹਿਣ, ਰਸਨਾ ਦਰਗਾਹ ਨੂੰ ਭੇਟਣੀਆਂ, ਲੰਗਰ ਮੂਲਣਾ ਪੂਰੀ ਦੇ ਪਿਆਰ ਵਾਲੇ ਸਤਿਗੁਰ ਸੰਤ ਬਾਬਾ ਨਾਨਕ ਦਾ ਸਾਰੇ ਜਗ ਤੰਦਰੁਸਤ ਖਾਲਸਾ ਜੀ। ਜੋ ਲੰਗਰ ਦੀ ਪ੍ਰਾਰੰਭ ਦਾ ਕਰਦੇ ਘਾਟਿਆ ਵਰਤ ਮਹਾਰਾਜ ਜੀ ਦਾਸ ਵਿੱਚ ਕਾ ਪਿਆਰ ਤੇ ਵੇਖੀਆ ਮਾਨਸ ਕਾ ਵਿਚਾਰਾ ਰਾੜਾ ਮਸਤਕ ਪਾਤੇ ਚਾਰ ਪੰਜ ਸੰਤ ਸਰਬ ਕਲਾ ਸਮਰੱਥ। ਲੋ ਲੋ ਤੇ ਲਾਖੋ ਪ੍ਰਭੂ ਨਾਨਕ ਦੇ ਕਰ ਹੱਥ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਕਰ ਦਈਏ ਵਸਾਇਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇ ਰੰਗ ਮਹੱਲਾ ਪੰਜਵਾਂ ਘਰ ਤੀਜਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀਆ ਸਗਲ ਕੋ ਦੇ ਦਾਨ।
ਬੋਲੇ ਸੋ ਨਿਹਾਲ।
ਹਾਂ, ਉਹ ਫਿਰ ਸੰਜੀਵ ਨਾਲ ਗੱਡੀ ਖਰਾਬ ਹੋ ਗਈ ਰਾਤ ਲੈ ਹੋਰ ਤਿਆਰ ਤਾਂ ਕਰਿਆ ਸੀ। ਹਾਂ।
ਆਜੋ ਆਜੋ ਆਜੋ।
ਆ ਜਾ ਮੱਖਣਾ।
ਮੱਖਣ।
ਆ ਜਾ ਮੱਖਣ, ਹੋ ਜਾ।
ਇਸ ਸਾਈਡ ਹੋ ਜੀ ਮਾੜਾ।
ਇਧਰੋਂ ਇੱਧਰ ਆ ਜਾਓ।
ਨਾਲ ਹੱਥ ਲਾ ਲਓ, ਹੱਥ ਲਾ ਲਓ। ਇਸ ਸਾਈਡ ਦੇਖੀ।
ਵਾਹਿਗੁਰੂ।
ਖੜ ਜਾ ਖੜ ਜਾ।
ਬਾਅਦ ਸਾਰੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ। ਅਤੇ ਸਤਿਕਾਰਯੋਗ ਮਾਈਆਂ ਨੂੰ ਬੇਨਤੀ ਹੈ ਕਿ ਜੋ ਮਾਈਆਂ ਪੋਹ ਕਰਨ ਵਿਖੇ ਲੰਗਰ ਦੀ ਸੇਵਾ 'ਚ ਗਈਆਂ ਸਨ, ਉਹ ਸਰੋਪੇ ਸਰੋਪੇ ਭੇਟ ਕਰਨੇ ਬਾਬਾ ਜੀ ਨੇ। ਸੋ ਪੰਚਾਇਤ ਮੈਂਬਰ ਸਾਰੇ ਦਰਬਾਰ ਸਾਹਿਬ ਵਿਖੇ ਪਹੁੰਚਣ ਜੀ।
ਹੋਰ ਲਓ ਜੀ ਬਾਈ ਜੀ, ਸੰਗਤ ਆਪਣੀ ਦੇਗ ਪ੍ਰਸ਼ਾਦ ਲੈਂਦੀ ਹੋਈ, ਕੜਾਹ ਪ੍ਰਸ਼ਾਦ ਲੈਂਦੀ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਪੰਚਾਇਤ ਨੂੰ ਬੇਨਤੀ ਹੈ, ਸਾਰੀ ਪੰਚਾਇਤ।
ਸਤਿ ਸ੍ਰੀ ਅਕਾਲ। ਲਓ ਜੀ ਬਾਈ ਜੀ, ਜਕਾਰਾ ਲੱਗ ਗਿਆ ਤੇ ਹੁਣ ਲੈਟਰ ਪੈਣ ਦੀ ਤਿਆਰੀ ਹੈਗੀ। ਲਓ ਜੀ ਬਾਈ ਜੀ, ਆਪਣੇ ਸੰਤ ਬਾਬਾ ਜੀ ਵੱਲੋਂ ਕਾਰ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ। ਨਾਲ ਆਪਣੇ ਸਰਪੰਚ ਸਾਹਿਬ ਨੇਗੇ, ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਸਾਰੀ ਨੇ ਬਾਈ। ਦੇਖ ਸਕਦੇ ਹੋ ਬਾਈ ਤੁਸੀਂ, ਸ਼ੁਰੂਆਤ ਹੋ ਗਈ ਬਾਈ। ਸੰਗਤ ਜੀ, ਸ਼ੁਰੂਆਤ ਹੋ ਗਈ ਸੇਵਾ ਦੀ। ਬਾਬਾ ਜੀ ਵੱਲੋਂ ਆਪਣੇ ਹੱਥਾਂ ਨਾਲ ਕਾਰ ਸੇਵਾ ਦੀ ਆਰੰਭ ਕੀਤੀ ਗਈ ਹੈਗੀ। ਵਾਹਿਗੁਰੂ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਬਾਈ ਜੀ। ਤੁਸੀਂ ਦੇਖ ਸਕਦੇ ਹੋ ਲੈਟਰ ਪੈਣ ਦੀ ਸ਼ੁਰੂਆਤ ਹੋ ਗਈ। ਅੱਗੇ ਅੱਗੇ ਦਿਖਾਉਣੇ ਆ ਬਾਈ ਤੁਹਾਨੂੰ, ਬਣੇ ਰਹੋ ਸਾਡੇ ਨਾਲ। ਲਓ ਜੀ ਬਾਈ, ਲੈਟਰ ਪੈਣ ਲੱਗ ਰਿਹਾ ਹੈਗਾ। ਸੰਗਤ ਦੇਖੋ ਆਪਣੀ, ਸੇਵਾਦਾਰ ਵੀਰ ਬਾਈ ਸੇਵਾ ਕਰ ਰਹੇ ਆ ਪੂਰੇ ਗੁੱਟੇ ਸੇਵਾਦਾਰ, ਨੰਬਰਦਾਰ ਸਾਹਿਬ ਆਪਣੇ। ਉਧਰ ਮਿਸਤਰੀ ਜੀ ਖੜੇ ਨੇ, ਤਿੰਨ ਮਸ਼ੀਨਾਂ ਲੱਗ ਰਹੀਆਂ ਨੇ ਬਾਈ। ਲਓ ਜੀ ਬਾਈ ਜੀ, ਲੈਟਰ ਪੈਣ ਲੱਗ ਰਿਹਾ ਸੀ, ਦਿਖਾਉਣੇ ਆਪਾਂ। ਕਾਲੇ ਬਾਈ ਆਪਣਾ ਕਾਲਾ ਸੇਵਾਦਾਰ ਬਾਈ, ਗੱਗੂ ਸੇਵਾਦਾਰ ਮੋਟਾ, ਤੇ ਆਪਣੇ ਸੁਖਦੀਪ ਤੇ ਗੁਰਪ੍ਰੀਤ ਜੀ। ਉਧਰ ਆਪਣੇ ਮਿਸਤਰੀ ਜੀ ਲੱਗ ਰਹੇ ਨੇ ਬਾਈ, ਦੇਖੋ ਬਲਕਾਰ ਡਾਕਟਰ ਆ, ਸਰਪੰਚ ਸਾਹਿਬ ਆ, ਪ੍ਰਧਾਨ ਆ।
ਸਾਰੇ ਸੇਵਾਦਾਰ ਵੀਰ ਬਹੁਤ ਵਧੀਆ ਸੇਵਾ ਕਰਦੇ ਆ ਬਈ, ਤਨੋ ਮਨੋ। ਲਓ ਜੀ ਸੰਗਤ ਜੀ, ਬਾਬਿਆਂ ਵੱਲੋਂ ਨਾ ਕੇਲਿਆਂ ਦੀ ਸੇਵਾ ਕੀਤੀ ਗਈ ਹੈ ਸਾਰੀ ਸੰਗਤ ਦੇ ਸਹਿਯੋਗ ਨਾਲ। ਸਾਰੇ ਵੀਰ ਸੇਵਾਦਾਰ ਵੀਰਾਂ ਨੂੰ ਕੇਲੇ ਵੰਡੇ ਜਾ ਰਹੇ ਆ ਬਾਈ। ਮੱਖਣ ਸੇਵਾਦਾਰ ਤੇ ਕਾਲਾ ਸੇਵਾਦਾਰ ਕੇਲਿਆਂ ਦੀ ਸੇਵਾ ਕਰ ਰਹੇ ਆ। ਡਾਕਟਰ ਸਾਹਿਬ ਨੇ ਇੱਧਰ ਵੀ ਆਪਣੇ ਬਾਈ ਬਾਈ ਸੇਵਾਦਾਰ ਬਹੁਤ ਤਗੜੇ ਨੇਗੇ। ਕਾਲਾ ਸੇਵਾਦਾਰ ਬਾਈ। ਇੱਧਰ ਸੈਂਸਾ ਸਿੰਘ ਸੇਵਾਦਾਰ ਜੀ।
ਦੇਖੋ ਵੀ ਮੁੱਠਾ ਤੇ ਮੁੰਡਾ
ਇਹ ਸਾਰਿਆਂ ਤੋਂ ਨਿਆਣਾ ਬੱਚਾ ਜੀ ਕਹਿੰਦੇ।
ਇਹ ਸੇਵਾਦਾਰ ਬਾਈ ਅੱਠਵਾਂ ਕੇਲਾ ਹੋਣਾ। ਲਓ ਜੀ ਬਾਈ, ਆਪਣੇ ਸੇਵਾਦਾਰ ਸੇਵਾ ਲੱਗ ਰਿਹਾ ਕਰਨਾ, ਮੱਖਣ ਸੇਵਾਦਾਰ ਜੀ ਤੇ ਹੋਰ ਸਾਰੇ ਵੀਰ। ਲੈਂਟਰ ਦਾ ਕੰਮ ਲਗਭਗ ਮੁਕੰਮਲ ਹੀ ਹੈ, ਥੋੜਾ ਹੀ ਰਹਿੰਦਾ ਹੈਗਾ। ਬਾਕੀ ਬਾਈ ਬਣੇ ਰਹੋ ਬਲੌਗ ਨਾਲ, ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਦਾਸ ਦੀ ਸੇਵਾ ਬਾਈ ਉਰੇ ਹੈਗੀ। ਆਇਓ ਭਰਾ, ਆਇਓ ਰਹਿ। ਹਾਂਜੀ ਬਾਬਾ ਜੀ ਸਾਰਿਆਂ ਨੂੰ ਸਰੋਪੇ ਵੰਡਦੇ ਹੋਏ ਆਪਣੇ ਪ੍ਰਧਾਨ ਜੀ। ਸਟੂਡੀਓ ਸਾਹਿਬ ਦਾ ਵੀ ਬਹੁਤ ਯੋਗਦਾਨ ਹੈਗਾ। ਸਾਰੀ ਸੰਗਤ ਨੂੰ ਸਰੋਪੇ ਨਾਲ ਸਨਮਾਨਿਤ ਕੀਤਾ ਗਿਆ ਬਾਈ। ਪ੍ਰਧਾਨ ਸਾਹਿਬ ਆਪਣੇ ਸਰੋਪੇ ਪਾਉਂਦੇ ਹੋਏ ਸੰਗਤ ਦੇ।
ਇੱਧਰ ਆਇਓ।
ਲੰਗਰ ਦੀ ਸੇਵਾ ਫੇਰ ਤੋਂ ਸਟਾਰਟ ਹੈ ਬਈ। ਲੈਟਰ ਪੈਣ ਤੋਂ ਬਾਅਦ ਲੰਗਰ ਦੀ ਸੇਵਾ, ਲੰਗਰ ਛਕਦੇ ਹੋਏ ਆਪਣੇ ਸੇਵਾਦਾਰ ਵੀਰ। ਆਹ ਵੇਖੋ ਸੰਗਤ ਜੀ, ਕਿੰਨੇ ਸੇਵਾਦਾਰ ਵੀਰ ਆਏ ਸੀ ਆਪਣੇ, ਸਾਰਿਆਂ ਨੂੰ ਸਰੋਪੇ ਦਿੱਤੇ ਗਏ ਬਾਬਾ ਜੀ ਵੱਲੋਂ। ਇਹ ਇੱਕ ਬਈ ਨੌਜਵਾਨ ਵੀਰ, ਬਜ਼ੁਰਗ ਵੀਰ, ਬੱਚੇ, ਸਾਰੇ ਸੇਵਾਦਾਰ ਆਏ ਸੀਗੇ। ਇਹ ਬਈ ਪਿੱਛੇ ਸੇਵਾਦਾਰਾਂ ਦੇ ਟਰੈਕਟਰ ਨੇਗੇ। ਇਧਰ ਆਪਣੇ ਵਾਲੇ ਸੇਵਾਦਾਰ ਬਈ। ਸੰਗਤ ਜੀ, ਸੇਵਾਦਾਰ ਸਾਰੇ ਹੁਮ ਹੁਮਾ ਕੇ ਪਹੁੰਚੇ ਸੀਗੇ। ਲੋ ਜੀ ਭਾਈ ਜੀ, ਕੰਮ ਫਤਿਹ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਬਈ ਇੱਥੇ ਆਉਣ ਤੇ। ਸੰਗਤ ਜੀ, ਇਹ ਸੰਗਤ ਦੇ ਟਰੈਕਟਰ ਨੇਗੇ ਜਿਹੜੇ ਸੇਵਾ ਕਰਨ ਆਏ ਸੀਗੇ, ਤੁਸੀਂ ਦੇਖ ਸਕਦੇ ਹੋ ਬਈ। ਅਰਜਨ ਅੱਠ ਸੌ ਪਚਵੰਜਾ ਤੇ ਜੌਂਡੀਅਰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਹੜੇ ਜਿਹੜੇ ਵੀਰਾਂ ਨੇ ਸੇਵਾ 'ਚ ਟਰੈਕਟਰ ਲਾਏ ਸੀ। ਲੈ ਮੈਂ ਵੀ ਬਣਾ ਲੂੰ ਯਾਰ।
ਸੰਗਤ ਦੀ ਲੈਟਰ ਪੈਣ ਦੀ ਖੁਸ਼ੀ ਵਿੱਚ ਅਸਤਬਾਜ਼ੀਆਂ ਪਟਾਕੇ ਵਜਾਏ ਜਾ ਰਹੇ ਆ ਬਈ। ਆਪਣੇ ਪ੍ਰਧਾਨ ਸਾਹਿਬ।